ਜੀ ਸਰ ਇਹ ਮੈਂ ਤੁਹਾਨੂੰ ਇੱਕ ਜਾਣਕਾਰੀ ਦੇਣਾ ਚਾਹੁੰਦਾ ਹਾਂ। ਕਾਲ ਸੈਨਰੇਟ ਦੇ ਕੰਟਰੋਲ ਰੂਮ ਦੇ ਪਰਕਾਮ ਸੂਚਨਾ ਹੋਈ ਸੀ ਕਿ ਇੱਕ ਗੱਡੀ ਜਿਹੜੀ ਹੈ ਤੇ ਅਦੇਸ਼ ਹਸਪਤਾਲ ਦੀ ਪਾਰਕਿੰਗ ਵਿੱਚ پارک ਕੀਤੀ ਹੋਈ ਹੈ ਤੇ ਇਹਦੇ ਵਿੱਚੋ ਜਿਹੜੀ ਹੈਗੀ ਕੁਝ ਸ਼ੱਕੀ ਹਾਲਾਤਾਂ ਦੇ ਵਿੱਚ ਸਵਾਲ ਆ ਰਹੀ ਹੈ। ਸੋ ਸਾਡੀ ਟੀਮ ਜਦੋਂ ਮੌਕੇ ਤੇ ਉੱਪਰ ਪਹੁੰਚੀ ਤਾਂ ਪੜਤਾਲ ਕਰਨ ਤੇ ਪਾਇਆ ਗਿਆ ਕਿ ਗੱਡੀ ਦੇ ਵਿੱਚ ਪਿਛਲੀ ਸੀਟ ਦੇ ਉੱਤੇ ਇੱਕ ਡੈੱਡ ਬਡੀ ਪਈ ਹੋਈ ਸੀ ਜੋ ਕਿ ਲੇਡੀ ਦੀ ਸੀਗੀ। ਫਸਟ ਲੇਡੀ ਸੀ ਕਿ ਡੈਡ ਕੀ ਜਿਹੜੀ ਨਿਸ਼ਾਨਨੀ ਹੋ ਸਕੀ ਸੀ ਫਤ ਬਾਅਦ ਦੇ ਵਿੱਚ ਸਾਡੇ ਵੱਲ ਪੁਲਸ ਹੋਏ ਜਦੋਂ ਵੋਟਾ ਦੇ ਉੱਪਰ ਬਤਾਲ ਕੀਤੀ ਗਈ ਗੱਡੀ ਦੇ ਨੰਬਰ ਤੇ ਹੋਰ ਜਿਹੜੇ ਇੰਕਵਿਸਟਿਓਰ ਜਾਂਚ ਕਰਨ ਤੋਂ ਇਹ ਪਾਇਆ ਗਿਆ ਕਿ ਲੜਕੀ ਦਾ ਨਾਮ ਕੰਚਨ ਕੁਮਾਰੀ ਏਲੀਅਸ ਕਮਲਪੁਰ ਪੁਤਰੀ ਬਰਫਾਤੀ ਲਾਲ ਇਹ ਲਖਨਊ ਕੋਲੋਂ ਹੀ ਟਿਆਣਾ ਦੇ ਰਹਿਣ ਵਾਲੀ ਹੈ ਜਿਹਦੀ ਏਜ ਕਈ 30 ਸਾਲ ਦੇ ਕਰੀਬ ਹੈ ਇਹ ਮਿਤੀ 9 ਤਰੀਕ ਨੂੰ ਆਪਣੇ ਘਰ ਦੇ ਵਿੱਚੋਂ ਆਪਣੀ ਮਾਤਾ ਨੂੰ ਇਹ ਕਹਿ ਕੇ ਆਈ ਸੀ ਕਿ ਬੰਧੇ ਦੇ ਵਿੱਚ ਕਿਸੇ ਪ੍ਰੋਮੋਸ਼ਨ ਇਵੈਂਟ ਵਾਸਤੇ ਜਾ ਰਹੀ ਹੈ ਤੇ ਉਸ ਤੋਂ ਬਾਅਦ ਜਿਹੜੀ ਹੈਗੀ ਉਹਨਾਂ ਦੀ ਇੱਥੇ ਦਾ ਰابطਾ ਨਹੀਂ ਹੋਇਆ ਤੇ ਕੱਲ ਜਿਹੜੀ ਹੈਗੀ ਡੈੱਡ ਬਡੀ ਜਿਹੜੀ ਤੇ ਪਾਰਕਿੰਗ ਦੇ ਵਿੱਚ ਮਿਲੀ ਗੀ ਸੁਪਰੀ ਡਿਲੀਵਰੀ ਜਿਹੜੀ ਹਾਲਾਤਾਂ ਤੋਂ ਇਹ ਹੀ ਲੱਗ ਰਿਹਾ ਕਿ ਜਿਹੜੇ ਹੈਗੀ ਕਿਸੇ ਅਮਸ਼ਾਤੇ ਵਿਅਕਤੀ ਨੇ ਜਿਹੜਾ ਹੈਗਾ ਇਹਦਾ ਮਰਡਰ ਕਰਕੇ ਇਹ ਗੱਡੀ ਜਿਹੜੀ ਹੈਗੀ ਤੇ ਪਾਰਕ ਕਰਕੇ ਲਾਸਾਨਤ ਕਰਕੇ ਤੇ ਸ਼ੌਸਕੜੋ ਦੀ ਪਾਰਕਿੰਗ ਦੇ ਵਿੱਚ ਹੀ ਗੱਡੀ ਦਾ ਪਾਰਕ ਕਰਕੇ ਛੱਡ ਗਈ ਗੱਡੀ ਜਿਹੜੀ ਸਥਿਤੀ ਹੋਂ ਕੋਈ ਪੁਖਾ ਨਹੀਂ ਕਰਦੇ ਇਹ ਜਿਹੜੀ ਹੈਗੀ ਸਾਡੀ ਟੀਮ ਸੋਲੋ ਨੇ ਦੇ ਪਰਿਵਾਰ ਨਾਲ ਸੰਪਰਕ ਕੀਤਾ ਗਿਆ ਇਹਦੇ ਪਰਿਵਾਰਕ ਮੈਂਬਰਾਂ ਦੇ ਬਿਆਨ ਦੇ ਉੱਤੇ ਵੀ ਜੀਏਗੀ ਬੁਦਸੋਲਾ ਕਰਦੇ ਕੀਤੀ ਜਾਊਗੀ ਸੋ ਫਰਦਰ ਜਿਹੜੀ ਹੈਗੀ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਕਲੀਅਰ ਕਰਦਾ ਹੈ ਕਿ ਜਿਹੜੇ ਕੌਣ ਮੰਨਦਾ ਸੀ ਕਿ ਜਿਹੜੇ ਨੂੰ ਪਾਰ ਕਰਕੇ ਗਿਆ ਕਿਸ ਦੀ ਜਿਹਦੀ ਮੌਤ ਦੀ ਵਜ੍ਹਾ ਕੀ ਸੀ ਕਿਵੇਂ ਕੀਤਾ ਸਾਰੇ ਜਿਹੜੇ ਕੌਣ ਕੌਣ ਪਿੱਛੇ ਸ਼ਾਮਲ ਨੇ ਸੋ ਸਾਰੇ ਅੰਗਲਨ ਕਸੀ ਜਾਂਚ ਕਰ ਰਹੇ ਬਿਲਕੁਲ ਸ਼ੁੱਸ਼ਮ ਨਹੀਂ ਹੈ ਦੇਖੋ ਆਦੇ ਉਸ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ ਸਰ ਦੇਖੋ ਕੋਈ ਇੱਕ ਕੇਸ ਇਸ ਤਰ੍ਹਾਂ ਦਾ ਕੰਕਲੂਜਨ ਦੇਖੋ ਫਿਲਹਾਲ ਜਿਹੜੀ ਇਨਵੈਸਟੀਗੇਸ਼ਨ ਪ੍ਰੀ ਲਿਮਿਟੇਟ ਸਟੇਜ ਤੇ ਹੈ ਅਸੀਂ ਇਹਦੇ ਪਰਿਵਾਰਿਕ ਨੰਬਰ ਨਾਲ ਸਟਾਕ ਕੀਤਾ ਹੈ ਉਹਨਾਂ ਦੇ ਆਉਣ ਦੇ ਉੱਪਰ ਉਹਨਾਂ ਦੀ ਪੁਸ਼ਪਤਾਲ ਕੀਤੀ ਜਾਵੇ ਕਿਸ ਤਰ੍ਹਾਂ ਦੇ ਜਿੱਤੇ ਕੋਸ਼ਿਸ਼ ਜਤਾਉਂਦੇ ਆ ਉਸ ਮੁਤਾਬਕ ਜਿਹੜੀ ਹੈਗੀ ਤਫ਼ਤੀਸ਼ ਕੀਤੀ ਹੋਵੇ ਸਰ ਹੋਰ ਵੀ ਤੁਸੀਂ ਮਟਰ ਦੀ ਕਰਕੇ ਇਹ ਮਟਰ ਇਸ ਤਰ੍ਹਾਂ ਦੇ ਖਾਣਾ ਸੀ ਦੇ ਬੋਡੀ ਦੇ ਕੋਈ ਮੈਂ ਸਰ ਜਿਹੜੀ ਆਉਣ ਨਾ ਆਉਣ ਵਾਲੀ ਜਿਹੜੀ ਸਾਹਮਣੇ ਨਹੀਂ ਆਈ ਕਿਉਂਕਿ ਜਿਹੜੀ ਡੈਡ ਬੋਡੀ ਉਹਦਾ ਮਿਲਣ ਜਿਹਾ ਜੇ ਗੱਡੀ ਤੋਂ ਬਹੁਤ ਕੰਡੀਸ਼ਨ ਵਿੱਚ ਸੀਗੀ ਸੋ ਮੋਸਟ ਪ੍ਰੋਬਬਲੀ ਜਿਹੜੀ ਇੱਥੇ ਦੀ ਕੰਡੀਸ਼ਨ ਵਿੱਚ ਡੈਡ ਬੋਡੀਜ਼ ਮਿਲਦੇ ਹਨ ਮੋਸਟਲੀ ਮਟਰ ਹੁੰਦੇ ਕਿਉਂਕਿ ਪਿਛਲੇ ਸੇਕ ਦੇ ਉੱਪਰ ਡੈਡ ਬੋਡੀ ਪਈ ਸੀਗੀ ਤੇ ਕੋਈ ਬੰਦਾ ਜਿਹੜਾ ਹੈਗਾ ਡੈਫੀਨਿਟਲੀ ਗੱਡੀ ਨੂੰ ਇੱਥੇ ਪਾਰਕ ਕਰਕੇ ਵੀ ਗਿਆ ਜਿਹੜਾ ਜਿਹੜਾ ਡੈੱਡ ਬੋਡੀ ਗੱਡੀ ਦੀ ਵੈਸੀ ਕਿ ਤੋ ਚੱਕ ਕੇ ਵੀ ਲੈ ਗਿਆ ਜਿਹੜੀ ਗੱਡੀ ਸੀਗੀ ਉਹ ਕਿਸ ਦੇ ਨਾਮ ਦੇ ਚ ਗੱਡੀ ਜਿਹੜੀ ਹੈਗੀ ਹੈ ਨੰਬਰ ਉਹਦੇ ਇਹ ਲੜਕੀ ਦੇ ਨਾਮ ਦੇ ਉੱਪਰ ਸੀ ਸੀਸੀਟੀਵੀ ਚੋਂ ਉਹ ਸਭ ਰਹੇ ਵੀਰ ਗੱਡੀ ਆਈ ਹੈ ਹਾਸਿਸ ਦੇਖੋ ਸਾਰੇ ਅੰਗਲਾ ਦੇ ਚੈਕ ਕਰ ਰਹੇ ਆ ਫਿਲਹਾਲ ਜਿਹੜੀ ਪ੍ਰੀਮੀਨਰੀ ਸਟੇਜ ਦੇ ਉੱਪਰ ਜਿਹੜੇ ਮੌਤ ਦੇ ਵਜ੍ਹਾ ਕੀ ਸੀ ਕਿਸ ਨੇ ਕੀਤਾ ਕਿਉਂ ਕੀਤਾ ਕਿਵੇਂ ਕੀਤਾ ਇਹ ਸਾਰੇ ਅੰਗਲਾ ਦੇ ਚੈਕ ਕਰ ਰਹੇ ਆ ਤਫਤੀਸ਼ ਮੁਕੰਮਲ ਹੋਣ ਤੋਂ ਬਾਅਦ ਇੱਕ ਮੁਕੰਮਲ ਰਿਪੋਰਟ ਜਾਰੀ ਆਪਣਾ ਸੱਚ ਕੀਤੀ